ਦੋਸਤੋ, N89 PUNJAB NEWS ਦੇ ਵਿੱਚ ਤੁਹਾਡਾ ਸਵਾਗਤ ਹੈ। ਦਿਨ ਪ੍ਰਤੀ ਦਿਨ ਚੋਰੀਆਂ ਦਾ ਜਿਹੜਾ ਮਾਮਲਾ ਪ੍ਰਕਾਸ਼ ਚ ਆਉਂਦਾ ਪਿਆ, ਲੇਕਿਨ ਪੁਲਿਸ ਵੱਲੋਂ ਕੋਈ ਵੀ ਸਾਂਝ ਨਹੀਂ ਲੈਤੀ ਜਾ ਰਹੀ। ਇੱਥੇ ਹੀ ਗੱਲ ਕੀਤੀ ਹੈ ਪਠਾਨਕੋਟ ਦੀ। ਕੱਲ ਇੱਕ ਵਿਅਕਤੀ ਵੱਲੋਂ ਕਿ ਰਾਹ ਸੁਖਸਨ ਬਾਹਰ ਮੋਟਰਸਾਈਕਲ ਲਗਾਇਆ ਗਿਆ ਸੀ, ਆਪਣੇ ਬੱਚੇ ਦਾ ਚੈੱਕਅਪ ਕਰਵਾਉਣ ਵਾਸਤੇ ਹਸਪਤਾਲ ਦੇ ਅੰਦਰ ਗਿਆ ਸੀ। ਕੁਛ ਦੇਰ ਬਾਅਦ ਆਂਦਾ ਤੇ ਦੇਖਦਾ ਕਿ ਉਹਦਾ ਮੋਟਰਸਾਈਕਲ ਨਹੀਂ ਹੈਗਾ। ਉਹਦੇ ਬਾਅਦ ਚੋਂ ਲਾਗੇ ਪੁੱਛ ਪੜਤਾਲ ਕੀਤੀ ਹੈ, ਸੀਸੀਟੀਵੀ ਕੈਮਰੇ ਨਿਕਾਲਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਸੀਸੀਟੀਵੀ ਕੈਮਰੇ ਨਿਕਾਲੇ ਤੇ ਉਹਦੇ ਵਿੱਚ ਪਤਾ ਲੱਗਿਆ ਕਿ ਇੱਕ ਵਿਅਕਤੀ ਵੱਲੋਂ ਕੁਛ ਦੇਰ ਪਹਿਲਾਂ ਉੱਥੇ ਸਰਚ ਕੀਤਾ ਗਿਆ। ਸਰਚ ਕਰਨ ਤੋਂ ਬਾਅਦ ਮੋਟਰਸਾਈਕਲ ਨੂੰ ਚਾਬੀ ਲਗਾਉਂਦਾ ਨਜ਼ਰ ਆਉਂਦਾ ਪਿਆ। ਲਾਗੇ ਸਿਕਿਉਰਿਟੀ ਗਾਰਡ ਵੀ ਖਲੋਤਾ ਹੋਇਆ ਸੀ, ਸਿਕਿਉਰਿਟੀ ਗਾਰਡ ਵੱਲੋਂ ਵੀ ਪੁੱਛਣ ਦੀ ਵੀ ਕਿਰਪਾਲਤਾ ਨਹੀਂ ਕੀਤੀ ਗਈ। ਦੇਖਣ ਵਾਲਾ ਵਿਸ਼ੇ ਇਹ ਹੈ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਔਰ ਕਿਤੇ ਹਸਪਤਾਲ ਦੀ ਲਾਪਰਵਾਹੀ ਕਰਕੇ ਇਹ ਗਰੀਬ ਪਰਿਵਾਰ ਦੇ ਮੋਟਰਸਾਈਕਲ ਚੋਰੀ ਹੁੰਦੇ ਆ। ਆਓ ਪੂਰੀ ਗੱਲਬਾਤ ਕਰਦੇ ਆ ਔਰ ਜਾਣਨ ਦੀ ਕੋਸ਼ਿਸ਼ ਕਰਦੇ ਆ ਕੀ ਵਾਕਿਆ ਹੈਗਾ।
ਜ਼ਿਲ੍ਹਾ ਪਠਾਨਕੋਟ ਬਲਾਕ ਤੇ ਡਾਕਖਾਨਾ ਸਾਡਾ ਸੁਜਾਨਪੁਰ ਹੈਗਾ, ਪਿੰਡ ਮੈਰੇ ਤੋਂ। ਮੇਰਾ ਨਾਮ ਸੁਰੇਸ਼ ਕੁਮਾਰ ਹੈ ਜੀ। ਮਾਤਾ ਜੀ ਮੇਰੇ ਇਸ ਪਿੰਡ ਦੇ ਸਰਪੰਚ ਹੈਗੇ ਆ, ਜੋ ਕਿ ਕੱਲ ਪਵਨ ਕੁਮਾਰ ਜਿਹੜਾ ਸਾਡੇ ਪਿੰਡ ਦਾ ਮੁੰਡਾ ਹੈਗਾ, ਜਿਹੜਾ ਕਿ ਬਹੁਤ ਹੀ ਗਰੀਬ ਪਰਿਵਾਰ ਦਾ ਰਹਿਣ ਵਾਲਾ ਅਤੇ ਇਹੀ ਘਰ ਦਾ ਗੁਜ਼ਾਰਾ ਇਹੀ ਚਲਾਉਂਦਾ ਮੁੰਡਾ ਪਵਨ ਕੁਮਾਰ, ਆਪਣੇ ਪਰਿਵਾਰ ਵਿੱਚ ਵੱਡਾ ਹੈਗਾ। ਮਾਤਾ ਪਿਤਾ ਜੀ ਇਹਨਾਂ ਦੇ ਬਜ਼ੁਰਗ ਹੈਗੇ ਨੇ ਤੇ ਸਾਰੀਆਂ ਜਿਹੜਾ ਕਿ ਮੁ- ਪਰਿਵਾਰ ਦਾ ਭਾਰ ਜਿਹੜਾ ਕਿ ਇਸ ਮੁੰਡੇ ਦੇ ਹੀ ਸਿਰ ਤੇ ਘਰ ਦਾ ਕਾਰੋਬਾਰ ਚੱਲਦਾ ਹੈਗਾ। ਤੇ ਸਰ ਗੱਲ ਇਦਾਂ ਹੈਗੀ ਆ ਕਿ ਕੱਲ ਇਹਨਾਂ ਦੇ ਮੁੰਡੇ ਦੀ ਸੱਟ ਲੱਗ ਗਈ ਸੀਗੀ ਬਾਂਹ ਦੀ, ਬਾਂਹ ਫ੍ਰੈਕਚਰ ਹੋ ਗਈ ਸੀ ਤੇ ਮੁੰਡਾ ਘਰੋਂ ਕਾਹਲੀ ਕਾਹਲੀ ਆਪਣੇ ਮੁੰਡੇ ਨੂੰ ਲੈ ਕੇ ਤੇ ਸੁਖਸਦਨ ਹਸਪੀਟਲ ਗਿਆ ਜੀ। ਜਦੋਂ ਮੁੰਡੇ ਨੂੰ ਅੰਦਰ ਦਾਖਲ ਕਰਵਾਇਆ ਤੇ ਜਦੋਂ ਬਾਹਰ ਆ ਕੇ ਦੇਖਦਾ ਕਿ ਉਹਦਾ ਮੋਟਰਸਾਈਕਲ ਜਿਹੜਾ ਚੋਰੀ ਹੋ ਗਿਆ ਸੀਗਾ। ਸਰ ਇਹ ਚੋਰੀ ਇਹਦਾ ਮੁੰਡੇ ਦਾ ਵਿਚਾਰੇ ਦਾ ਇੱਕ ਵਾਰ ਨਹੀਂ ਹੋ ਗਿਆ ਜੀ। ਦੋ ਹਜ਼ਾਰ ਸਤਾਰਾਂ ਵਿੱਚ ਇੱਕੀ ਤਰੀਕ ਤੇ ਗਿਆਰ੍ਹਵੇਂ ਮਹੀਨੇ ਦੇ ਵਿੱਚ ਜਿਹੜਾ ਕਿ ਮੋਟਰਸਾਈਕਲ ਚੋਰੀ ਹੋਇਆ ਹੋਇਆ ਸੀਗਾ। ਇਹ ਮੁੰਡਾ ਵੈਲਡਿੰਗ ਦਾ ਕੰਮ ਕਰਦਾ ਜੀ ਆਪਣੇ ਵਿਸ਼ਵਕਰਮਾ ਦੁਕਾਨ ਤੇ। ਪੂਰੇ ਦੁਕਾਨ ਤੋਂ ਬਾਹਰ ਹੀ ਮੋਟਰਸਾਈਕਲ ਜਿਹੜਾ ਇਹਦਾ ਪਹਿਲਾ ਚੋਰੀ ਹੋ ਗਿਆ ਸੀ ਔਰ ਕਿਸ਼ਤਾਂ ਤੇ ਮੋਟਰਸਾਈਕਲ ਲਿਆ ਸੀ ਇਹਨਾਂ। ਬੜੀ ਮੁਸ਼ਕਲ ਨਾਲ ਦੋ ਤਿੰਨ ਸਾਲ ਬਾਅਦ ਜਿਹੜਾ ਕਿਸ਼ਤਾਂ ਪੂਰੀਆਂ ਸੀ। ਕਿਸ਼ਤਾਂ ਪੂਰੀਆਂ ਹੋਣ ਕਾਰਨ ਇਹਦਾ ਮੁੰਡੇ ਦਾ ਮੋਟਰਸਾਈਕਲ ਦੋ ਹਜ਼ਾਰ ਸਤਾਰਾਂ ਚ ਜਿਹੜਾ ਕਿਸੇ ਚੋਰ ਵੱਲੋਂ ਚੱਕ ਲਿਆ ਗਿਆ ਸੀਗਾ ਤੇ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸੀਗਾ। ਫਿਰ ਮੁੰਡੇ ਨੇ ਆਂਢੀ ਗੁਆਂਢੀ ਨੇ ਚਲੋ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ ਪੁੱਤ, ਤੈਨੂੰ ਮੋਟਰਸਾਈਕਲ ਮਿਲ ਜਾਏਗਾ। ਤੇ ਪੁਲਿਸ ਵਿੱਚ ਜਿਹੜੀ ਕੰਪਲੇਨ ਕੀਤੀ ਸੀ ਅਠਾਰਾਂ ਨੰਬਰ ਜਿਹੜੇ ਇੱਕ ਡਿਵੀਜ਼ਨ ਜਿਹੜੀ ਹੈਗੀ ਆ, ਪੁਲਿਸ ਨੇ ਉਸ ਟਾਈਮ ਸਾਨੂੰ ਸਾਰੇ ਲੋ- ਅਹ ਪਿੰਡ ਦੇ ਗਏ ਦੇ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਕੋਈ ਗੱਲ ਨਹੀਂ, ਤੁਹਾਨੂੰ ਮੋਟਰਸਾਈਕਲ ਬਹੁਤ ਜਲਦੀ ਮਿਲ ਜਾਏਗਾ। ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ, ਫਿਰ ਫੋਨ ਆਂਦਾ ਸਾਨੂੰ ਕਿ ਤੁਹਾਡਾ ਜਿਹੜਾ ਮੋਟਰਸਾਈਕਲ ਹੈ ਉੱਥੋਂ ਰਿਕਵਰ ਹੋਇਆ, ਬਟਾਲੇ ਤੋਂ ਹੋਇਆ, ਉੱਥੇ ਜਾ ਕੇ ਪਤਾ ਕਰੋ। ਫਿਰ ਸਾਨੂੰ ਕਹਿੰਦੇ ਕਿ ਅੰਮ੍ਰਿਤਸਰ ਚਲੇ ਜਾਓ, ਉੱਥੇ ਮੋਟਰਸਾਈਕਲ ਫੜੇ ਗਏ ਆ, ਉੱਥੇ ਚੈੱਕ ਕਰ ਲਓ। ਜਿਹੜਾ ਕਿ ਸਾਨੂੰ ਪੰਜ ਛੇ ਵਾਰੀ ਖੱਜਲ ਖਰਾਬੀ ਕੀਤੀ, ਲੇਕਿਨ ਮੋਟਰਸਾਈਕਲ ਦਾ ਕੋਈ ਪਤਾ ਨਹੀਂ ਲੱਗਿਆ। ਫਿਰ ਮੁੰਡੇ ਨੇ ਦੋ ਹਜ਼ਾਰ ਅਠਾਰਾਂ ਵਿੱਚ ਕੰਮ ਕਰਨਾ ਸੀ ਜੀ, ਸਵੇਰੇ ਸ਼ਾਮੀ ਮੁੰਡਾ ਜਾਂਦਾ ਸੀ ਕੰਮ ਕਰਨ, ਜਿਹੜਾ ਕਿ ਸੱਤ ਅੱਠ ਕਿਲੋਮੀਟਰ ਦਾ ਜਿਹੜਾ ਰਾਹ ਆ ਤੇ ਬੜਾ ਔਖਾ ਹੁੰਦਾ ਜੀ ਸਵੇਰੇ ਜਾਣ ਦਾ। ਮੁੰਡੇ ਨੂੰ ਫਿਰ ਆਂਢ ਗੁਆਂਢ ਨੇ ਕਿਹਾ ਕਿ ਕੋਈ ਗੱਲ ਨਹੀਂ ਪੁੱਤ, ਮੋਟਰਸਾਈਕਲ ਲੈ ਲੈ ਕਿਸ਼ਤਾਂ ਤੇ। ਫਿਰ ਉਹਨਾਂ ਵਿਚਾਰੇ ਨੇ ਕਿਸ਼ਤਾਂ ਤੇ ਮੋਟਰਸਾਈਕਲ ਲਿਆ, ਸਪਲੈਂਡਰ ਮੋਟਰਸਾਈਕਲ ਜੀ।
ਜਿਹੜਾ ਕਿ ਦੋ ਹਜ਼ਾਰ ਤੇਈ ਵਿੱਚ ਮੁੜੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ ਉਹਦੀਆਂ, ਫਿਰ ਮੁੰਡਾ ਚਲਾਉਂਦਾ ਰਿਹਾ ਜੀ। ਇਹ ਜਿਹੜਾ ਕੱਲ ਮੁੰਡੇ ਦੇ ਜਿਹੜੇ ਇਹਦੇ ਬੱਚੇ ਦੇ ਸੱਟ ਲੱਗੀ ਹੈ, ਬਾਂਹ ਫ੍ਰੈਕਚਰ ਹੋਈ ਹੈ ਤੇ ਸੁਖ ਸਦਨ ਹਸਪੀਟਲ ਵਿੱਚ ਗਿਆ ਜਦੋਂ, ਤੇ ਜਦੋਂ ਬਾਹਰ ਆ ਕੇ ਵਿਚਾਰੇ ਨੂੰ ਪਤਾ ਲੱਗਦਾ ਕਿ ਮੇਰਾ ਮੋਟਰਸਾਈਕਲ ਫੇਰ ਚੋਰੀ ਹੋ ਗਿਆ, ਬੜਾ ਹੀ ਉਦਾਸ ਹੋਇਆ, ਰੋਇਆ ਪਿੱਟਿਆ ਬਹੁਤ ਜ਼ਿਆਦਾ। ਲੋਕਾਂ ਨੇ ਦੁਹਾਈ ਵੀ ਲਾਈ ਉੱਥੇ ਕਿ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ, ਮੈਂ ਮਾੜਾ ਬੰਦਾ, ਬਹੁਤ ਗਰੀਬ ਬੰਦਾ ਜੀ। ਤੇ ਫਿਰ ਜੀ ਮੋਟਰਸਾਈਕਲ ਇਹਨਾਂ ਨੇ ਆਸੇ-ਪਾਸੇ ਇਹਨਾਂ ਦੇ ਬਹੂ ਆਏ, ਉਹਨਾਂ ਨੇ ਜਾ ਕੇ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਇਹਦੀ ਕੰਪਲੇਂਟ ਕਰਾਈ ਹੈ ਤੇ ਫਿਰ ਪੁਲਿਸ ਨੇ ਆਸ਼ਵਾਸਨ ਦਿੱਤਾ ਕਿ ਤੁਹਾਡਾ ਮੋਟਰਸਾਈਕਲ ਮਿਲ ਜਾਏਗਾ। ਲੇਕਿਨ ਹੁਣ ਸਾਨੂੰ ਪ੍ਰੈਸ ਵੱਲੋਂ ਪਤਾ ਲੱਗਿਆ ਕਿ ਜਿਹੜੇ ਐਸਐਸਪੀ ਸਾਹਿਬ ਆਏ ਨੇ, ਬਹੁਤ ਹੀ ਵਧੀਆ, ਬਹੁਤ ਹੀ ਅੱਛੇ ਆਏ ਨੇ। ਸਾਨੂੰ ਉਹਨਾਂ ਤੇ ਬਹੁਤ ਹੀ ਜ਼ਿਆਦਾ ਆਸ ਹੈ ਜੀ ਇਸ ਵਾਰੀ ਕਿ ਜਿਹੜਾ ਇਹ ਗਰੀਬ ਦਾ ਮੋਟਰਸਾਈਕਲ ਪਹਿਲੇ ਚੁਕੋਇਆ ਸੀਗਾ, ਇਸ ਵਾਰੀ ਫੇਰ ਚੁਕੋ ਗਿਆ ਤੇ ਵਿਚਾਰਾ ਕਿੱਥੋਂ ਭਰਪਾਈ ਕਰੇਗਾ? ਮੋਟਰਸਾਈਕਲ ਲੱਖ ਲੱਖ ਰੁਪਏ ਦਾ ਹੀ ਆ। ਅੱਜ ਕੱਲ੍ਹ ਤਨਖਾਹ ਕਿੰਨੀ ਹੈਗੀ ਮੁੰਡੇ ਦੀ? ਦਸ ਗਿਆਰਾਂ ਹਜ਼ਾਰ ਤਨਖਾਹ ਮਿਲਦੀ ਹੈ ਸਾਰੀ। ਆਪਾਂ ਐਸਐਸਪੀ ਸਾਹਿਬ ਕੋਲੋਂ ਮੰਗ ਕਰਦੇ ਹਾਂ ਕਿ ਇਹ ਮੁੰਡੇ ਦੀ ਜਿਹੜੀ ਮੋਟਰਸਾਈਕਲ ਜਲਦੀ ਤੋਂ ਜਲਦੀ ਲੱਭਿਆ ਜਾਏ ਤੇ ਇਸ ਮੁੰਡੇ ਨੂੰ ਜਿਹੜਾ ਕਿ ਅੱਜ ਘਰ ਵਿਚਾਰਾ ਛੁੱਟੀ ਕਰ ਗਿਆ, ਬੈਠਿਆ ਹੋਇਆ, ਤਾਂ ਇਹ ਫੇਰ ਇਹਨਾਂ ਨੂੰ ਆਸ਼ਵਾਸਨ ਦੇ ਰਿਹਾ ਕਿ ਕੋਈ ਗੱਲ ਨਹੀਂ, ਫੇਰ ਮੁੰਡਾ ਆਪਾਂ ਐਸਐਸਪੀ ਸਾਹਿਬ ਨੂੰ ਮਿਲਾਂਗੇ ਤੇ ਉਹਨਾਂ ਅੱਗੇ ਮੰਗ ਕਰਾਂਗੇ, ਹੱਥ ਜੋੜਾਂਗੇ ਕਿ ਸਰ, ਇਹਦਾ ਮੁੰਡਾ ਮੋਟਰਸਾਈਕਲ ਲੱਭਿਆ ਜਾਏ।
ਸਰ, ਦੇਖਣ ਨੂੰ ਮਿਲਦਾ ਸ਼ਹਿਰ ਦੇ ਵਿੱਚ ਕਾਫੀ ਚੋਰੀਆਂ ਹੋ ਚੁੱਕੀਆਂ, ਪੁਲਿਸ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਹਾਲ ਤੱਕ।
ਸਰ ਦੇਖੋ, ਪਹਿਲੇ ਐਸਐਸਪੀ ਸਾਨੂੰ ਨਹੀਂ ਪਤਾ ਕਿੱਦਾਂ ਦੇ ਹੈਗੇ ਆ, ਜਿਹੜੇ ਸਾਨੂੰ ਲੀਡਰਾਂ ਤੋਂ ਪਤਾ ਲੱਗ ਰਿਹਾ ਕਿ ਐਸਐਸਪੀ ਬਹੁਤ ਵਧੀਆ। ਸਾਨੂੰ ਬੜੀ ਖੁਸ਼ੀ ਹੈ ਕਿ ਐਸਐਸਪੀ ਸਾਹਿਬ ਆਏ ਨੇ ਇੱਥੇ ਨਵੇਂ ਤੇ ਜਿਹੜੇ ਕਿ ਸਾਨੂੰ ਇਹ ਮੋਟਰਸਾਈਕਲ ਲੱਭਣ ਦੀ ਜਿਹੜੀ ਕਿ ਮਿਸਾਲ ਇੱਕ ਪੈਦਾ ਕਰਨਗੇ। ਸਾਨੂੰ ਬੜੀ ਖੁਸ਼ੀ ਹੋਈ ਹੈ ਮੁੰਡੇ ਦਾ ਮੋਟਰਸਾਈਕਲ ਮਿਲੇਗਾ ਜੀ।
ਕੀ ਲੱਗਦਾ ਕਿ ਕਿਹਨਾਂ ਚੋਰੀ ਕੀਤਾ ਹੋਏਗਾ?
ਸਰ ਦੇਖੋ, ਪਤਾ ਇਹੀ ਲੱਗਦਾ ਕਿ ਜਿਹੜੇ ਮੁੰਡੇ ਬੇਰੁਜ਼ਗਾਰ ਹੈਗੇ ਨੇ, ਆਸੇ-ਪਾਸੇ ਬੇਰੁਜ਼ਗਾਰੀ ਇੰਨੀ ਕੁ ਵੱਧ ਚੁੱਕੀ ਹੈ, ਨਸ਼ੇ, ਮੁੰਡੇ ਨਸ਼ਿਆਂ ਵਿੱਚ ਪੈ ਗਏ ਆ। ਜਦੋਂ ਉਹਨਾਂ ਦਾ ਨਸ਼ਾ ਪੂਰਾ ਨਹੀਂ ਹੁੰਦਾ ਤੇ ਉਹ ਜਿਹੜਾ ਫਿਰ ਇਹ ਚੋਰੀਆਂ ਡਕੈਤੀਆਂ ਜਿਹੜੀ ਉਹ ਕਰ ਰਹੇ ਆ ਜੀ।
ਸਰ, ਕਿਹੜਾ ਕੱਲ ਮੋਟਰਸਾਈਕਲ ਚੋਰੀ ਹੈ, ਕੀ ਮਾਮਲਾ?
ਸਰ, ਮੈਂ ਕੱਲ੍ਹ ਆਪਣੇ ਬੱਚੇ ਨੂੰ ਚੈੱਕਅਪ ਕਰਾਉਣ ਗਿਆ ਸੁਖ ਸਦਨ ਹੋਸਪਿਟਲ, ਉਹਦੀ ਬਾਂਹ ਫ੍ਰੈਕਚਰ ਹੋ ਗਈ ਸੀ ਤੇ ਹਜੇ ਮੈਨੂੰ ਕੋਈ ਦਸ ਪੰਦਰਾਂ ਮਿੰਟ ਹੀ ਹੋਏ ਅੰਦਰ ਕਾਗਜ਼ ਪੱਤਰ ਬਣਾਉਂਦੇ ਕਿ ਬਾਹਰ ਆਇਆ, ਜਿੱਦਾਂ ਮੈਂ ਚੈੱਕਅਪ ਕਰਾ ਗਿਆ ਬਾਹਰ ਮੋਟਰਸਾਈਕਲ ਚੁੱਕਿਆ ਗਿਆ ਸੀ। ਅੱਗੇ ਮੈਂ ਪੁੱਛਿਆ ਉਹਨਾਂ ਸਿਕਿਉਰਿਟੀ ਗਾਰਡ ਵਾਲੇ, ਕਹਿੰਦੇ ਯਾਰ ਅਸੀਂ ਦੇਖਿਆ ਨਹੀਂ ਕੁਛ ਵੀ ਹੈ। ਸੀਸੀਟੀਵੀ ਫੋਟੋ ਜਿਹੜੀ ਆਈ ਹੈ, ਉਹਦੇ ਸਾਫ਼ ਦੇਖਿਆ ਜਾਂਦਾ ਹੈ ਕਿ ਮੁੰਡੇ ਦਾ ਮੋਟਰਸਾਈਕਲ ਲੈ ਕੇ ਗਿਆ। ਹੁਣ ਇਹ ਨਹੀਂ ਸਾਹਮਣੇ ਪਤਾ ਲੱਗਿਆ ਕਿ ਕਿਹੜਾ ਬੰਦਾ ਹੈਗਾ, ਕਿਹੜਾ ਨਹੀਂ। ਸਰ, ਮੈਂ ਦੋ ਹਜ਼ਾਰ ਸਤਾਰਾਂ ਵਿੱਚ ਇੱਕ ਪਹਿਲਾ ਮੋਟਰਸਾਈਕਲ ਚੋਰੀ ਹੋਇਆ ਸੀ ਮੇਰਾ, ਇੱਕ ਹੁਣ ਹੋ ਗਿਆ ਚੌਵੀ ਵਿੱਚ, ਠੀਕ ਹੈ ਜੀ। ਤੇ ਮੈਂ ਮੰਗ ਕਰਨਾ ਕਿ ਮੇਰਾ ਮੋਟਰਸਾਈਕਲ ਜਲਦੀ ਤੋਂ ਜਲਦੀ ਮਿਲਿਆ ਜਾਏ।
ਕੰਪਲੇਂਟ ਕਰਾਤੀ ਸਾਨੂੰ?
ਹਾਂਜੀ, ਕੰਪਲੇਨ ਇੱਕ ਨੰਬਰ ਥਾਣੇ ਕਰਵਾਤੀ ਸੀ ਤੇ ਉਹਨਾਂ ਨੇ ਦੱਸਿਆ ਕਿ ਕੋਈ ਗੱਲ ਨਾ, ਅਸੀਂ ਲੱਭ ਦਾਂਗੇ ਤੁਹਾਡਾ ਮੋਟਰਸਾਈਕਲ।
ਮੋਟਰਸਾਈਕਲ ਨੰਬਰ?
ਮੋਟਰਸਾਈਕਲ ਦਾ ਨੰਬਰ ਹੈ ਪੀ ਬੀ ਪੈਂਤੀ ਏ ਸੀ ਛਿਆਲੀ ਤਿਹੱਤਰ।
ਆਪਣਾ ਫੋਨ ਨੰਬਰ?
ਮੇਰਾ ਨੰਬਰ ਹੈ double nine one four one double nine one nine three.
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਸਰ, ਮੈਂ ਇੱਕ ਗਰੀਬ ਪਰਿਵਾਰ ਵਿੱਚੋਂ ਹੈ ਔਰ ਸਾਰੇ ਘਰ ਦਾ ਖਰਚਾ ਜੋ ਕੁਛ ਵੀ ਹੈ ਸਾਰੇ ਸਿਰ 'ਤੇ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਪ੍ਰਾਈਵੇਟ ਨੌਕਰੀਆਂ ਵਿੱਚ ਕਿੰਨੇ ਕੁ ਪੈਸੇ ਮਿਲਦੇ ਹੈ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਹੈ। ਇਹ ਜਿਹੀ ਚੋਰੀਆਂ ਵੱਧ ਰਹੀਆਂ, ਮੇਰੇ ਨਾਲ ਨਹੀਂ ਹੈ, ਸਭ ਬੜੇ ਨਾਲ ਹੋ ਰਹੀਆਂ, ਪਰ ਇਹ ਹੋਣਾ ਚਾਹੀਦਾ ਪੁਲਿਸ ਪੁਲਿਸ ਨੂੰ ਕਿ ਇਹੋ ਜਿਹੇ ਕੰਮ ਰੋਕਿਆ ਜਾਵੇ, ਇਹੋ ਜਿਹੇ ਕੰਮ ਨਾ ਹੋਵੇ ਫਿਰ ਕਦੇ।
ਬਸ ਇਸ ਤੋਂ।